ਸ਼ਲੋਕ। ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤੈ। ਸੰਚਤ ਵਿਖਿਆ ਛਲੰਗ ਛਿਦਰੰ Nanak ਬਿਨ ਹਰ ਸੰਗੀ ਨਾ ਚਾਲਤੇ।
ਜਿਹੜੇ ਰਾਜ ਹੈ ਉਹ ਵੀ ਕਪਟ ਹੈ, ਉਹ ਤੈਨੂੰ ਛਲ ਹੈ ਤੇਰੇ ਨਾਲ। ਜੇ ਰਾਜ ਮਿਲ ਗਿਆ ਦੇਖੀ ਨਰਕ ਮਿਲ ਜਾਣਾ ਤੋਂ। ਜੇ ਰਾਜਾ ਬਣ ਗਿਆ ਤਾਂ ਨਾਲ ਨਰਕ ਵੀ ਹੈ, ਰਾਜੋ ਨਰਕ ਵੀ ਹੈ, ਬਚ ਕੇ ਰਹੀਂ। ਕਪਟ ਹੈ ਤੇਰੇ ਨਾਲ ਹੋਇਆ ਹੋਇਆ। ਰੂਪ ਹੈ ਜੇ ਤੈਨੂੰ ਚੰਗਾ ਮਿਲ ਗਿਆ ਇਹ ਵੀ ਕਪਟ ਹੈ, ਇਹਨੇ ਆਪਣੇ ਨਾਲ ਜੋੜ ਲੈਣਾ, ਤੇਰੇ ਮੂਲ ਨਾਲ ਨਹੀਂ ਜੋੜਨ ਦੇਣਾ। ਜੇ ਧਨ ਮਿਲ ਗਿਆ ਜ਼ਿਆਦਾ ਇਹ ਵੀ ਕਪਟ ਹੋਇਆ ਤੇਰੇ ਨਾਲ, ਇਹਨੇ ਵੀ ਇਹ ਆਪਣੇ ਵੱਲ ਧਿਆਨ ਖਿੱਚ ਰੱਖਣਾ ਤੇਰਾ, ਆਪਣੇ ਮੂਲ ਨਾਲ ਤੇਰੇ ਮੂਲ ਨਾਲ ਨਹੀਂ ਜੋੜਨ ਦੇਣਾ। ਕੁੱਲ ਗਰਭ ਤਾਂ ਇਹ ਸਾਰੀਆਂ ਗੱਲਾਂ ਗਰਭ ਹੰਕਾਰ ਪੈਦਾ ਕਰਨ ਵਾਲੀਆਂ ਨੇ। ਹੰਕਾਰ ਨੇ ਨਾਮ ਦਾ ਵਿਰੋਧ ਕਰ ਦੇਣਾ, ਇਹ ਤਾਂ ਸਾਰਾ ਟੋਟਲ ਹੰਕਾਰ ਹੀ ਬਣ ਜਾਣਾ ਇਹਦਾ। ਧਨ ਦਾ ਵੀ ਹੰਕਾਰ ਬਣ ਜਾਣਾ, ਰੂਪ ਦਾ ਵੀ ਹੰਕਾਰ ਬਣ ਜਾਣਾ, ਇਹ ਰਾਜ ਦਾ ਵੀ ਹੰਕਾਰ ਬਣ ਜਾਣਾ, ਹੰਕਾਰ ਵੱਧ ਜਾਣਾ ਇਹਦੇ ਨਾਲ, ਤੈਨੂੰ ਪਤਾ ਹੀ ਨਹੀਂ ਲੱਗਣਾ ਹੰਕਾਰ ਦਾ। ਇਹ ਜਿਹੜੀ ਮਾਇਆ ਇਕੱਠੀ ਕਰਦੇ ਨਾ ਸਾਰੀ, ਇਹ ਇਹੀ ਛਲ ਹੈ ਤੇ
ਕੁੱਲ ਗਰਭ ਤੈ, ਕੁੱਲ ਦਾ ਵੀ ਹੈਗਾ ਜੀ ਗਰਭ?
ਨਹੀਂ ਨਹੀਂ, ਤਿੰਨੇ ਚੀਜ਼ਾਂ ਨੇ ਨਾ ਟੋਟਲ ਟੋਟਲ ਆਪਾਂ ਕਹਿੰਦੇ ਨਹੀਂ, ਇਹ ਸਭ ਕੁਝ ਗਰਭ ਹੰਕਾਰ ਪੈਦਾ ਕਰਨ ਵਾਲਾ ਹੈ ਸਭ ਕੁਝ।
ਹਾਂਜੀ ਹਾਂ। ਅੱਛਾ ਜੀ, ਮੈਂ ਸੋਚਿਆ ਸ਼ਾਇਦ ਕੁੱਲ ਜਿਹੜਾ ਹੁੰਦਾ ਹੈ ਵੀ ਜਾਤ ਔਰ ਕੁੱਲ, ਉਹਦੀ ਗੱਲ ਹੋ ਰਹੀ ਹੈ।
ਜ਼ਿਆਦਾਤਰ ਕੁੱਲ ਦੀ ਨਹੀਂ ਗੱਲ, ਰਾਜ ਪਲੱਸ ਰੂਪ ਪਲੱਸ ਧਨ, ਇਹ ਟੋਟਲ ਤਿੰਨੇ ਚੀਜ਼ਾਂ ਜਿਹਨਾਂ ਨੂੰ ਜੋੜ ਲਈਏ ਤਿੰਨਾਂ ਨੂੰ, ਇਹ ਕਪਟੇ ਹੈ ਤੇਰੇ ਨਾਲ ਹੋਇਆ, ਇਹ ਛਲ ਹੋ ਗਿਆ ਤੇਰੇ ਨਾਲ।
ਅੱਛਾ ਜੀ, ਧੰਨ।
ਅੱਗੇ ਆ ਗਿਆ ਨਾ ਅਗਲੀ ਪੰਕਤੀ 'ਚ,
ਠੀਕ ਹੈ ਜੀ,
ਸੰਚਿਤੀ ਵਿਖਿਆ, ਜਿੰਨੀ ਮਾਇਆ ਇਕੱਠੀ ਕੀਤੀ ਹੈ ਤੈਂ, ਛਲੰ ਛਿਦਰੰ, ਇਹ ਛਲਾ ਤੇਰੇ ਨਾਲ, ਇਹਨੇ ਤੇਰਾ ਸਾਰਾ ਨਾਸ਼ ਕਰ ਦੇਣਾ, ਗਿਆਨ ਦਾ ਛਿੱਦਰ ਕਰ ਦੇਣਾ, ਛੇਕ ਕਰ ਦੇਣਾ ਨੇ ਤੇਰੇ ਗਿਆਨ ਦੇ ਵਿੱਚ ਨੇ, ਭਰਮ ਪੈਦਾ ਛਿੱਟੇ ਮਾਰ ਦੇਣਾ, ਕਾਲਾ ਕਰ ਦੇਣਾ ਤੇਰਾ ਮਨ। Nanak ਬਿਨ ਹਰ ਸੰਗ ਨ ਚਲਤੇ, ਹਰ ਤੇ ਬਿਨਾਂ ਕਿਸੇ ਨੇ ਸਾਥ ਨਹੀਂ ਦੇਣਾ, ਇੱਥੇ ਰਹਿ ਜਾਣਾ। ਇਹਦੇ ਮੂਲ ਤੇ ਬਿਨਾਂ ਕਿਸੇ ਨੇ ਸਾਥ ਨਹੀਂ ਜਾਣਾ। ਇਹ ਸਭ ਤੇਰੇ ਨਾਲ ਛਲ ਹੈ, ਜਿਹਨਾਂ ਨੇ ਸਾਥ ਨਹੀਂ ਜਾਣਾ। ਇਹਨਾਂ ਕਰਕੇ ਉਹਨੂੰ ਭੁੱਲਿਆ ਹੋਇਆ ਜਿਹਨੇ ਤੇਰਾ ਸਾਥ ਦੇਣਾ ਔਖੇ ਘੜੀ। ਹਾਂ, ਉਹਨੂੰ ਭੁੱਲਿਆ ਹੋਇਆ ਸਾਥ ਦੇਣ ਵਾਲੇ ਨੂੰ, ਇਹਨਾਂ ਨੂੰ ਜੱਫਾ ਮਾਰਿਆ ਹੋਇਆ ਤਾਂ ਜਿਹਨਾਂ ਨੇ ਪ੍ਰੇਮ ਪਾਇਆ, ਇਹਨਾਂ ਨੇ ਸਾਥ ਦੇਣਾ ਨਹੀਂ, ਜਿਹਨੇ ਸਾਥ ਦੇਣਾ ਉਹਨੂੰ ਤੂੰ ਚੇਤੇ ਨਹੀਂ ਕਰਦਾ, ਉਹਨੂੰ ਸਾਥ ਰੱਖਿਆ ਹੋਇਆ ਨਹੀਂ ਤਾਂ ਇਹ ਗੱਲ ਹੈ।
ਠੀਕ ਹੈ ਜੀ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, Nanak ਸਾਥ ਨਾ ਜੁਲਈ ਮਾਇਆ।
ਦੇਖੋ ਜਿਆਦਾ ਅਸੀਂ ਕਹਿੰਦੇ ਤੁੰਮੇ ਨੂੰ ਦੇਖਦੇ ਹਾਂ, ਕੌੜ ਤੁੰਮਾ ਹੁੰਦਾ ਨਾ, ਉਹ ਕਹਿੰਦੇ ਸੋਹਣਾ ਬੜਾ ਲੱਗਦਾ ਦੇਖਣ ਨੂੰ, ਤੇ ਉਹ ਵਿੱਚੋਂ ਨਹੀਂ ਨਾ ਪਤਾ ਜੋ ਤੇ ਵਿੱਚੋਂ ਕੱਟ ਕੇ ਖਾਊ ਜੀਭ ਨੂੰ ਲਾਊ ਫਿਰ ਪਤਾ ਲੱਗੂ ਇਹ ਕੀ ਹੈ। ਦੇਖਣ ਨੂੰ ਉੱਤੋਂ ਉੱਤੋਂ ਭੁੱਲ ਜਾਂਦਾ ਬੜਾ ਸੋਹਣਾ, ਇਹ ਤਾਂ ਬਹੁਤ ਫਲ ਵਧੀਆ ਮਿੱਠਾ ਖਾਣੇ ਵਾਲਾ, ਤੋਂ ਦੀਦਾ ਉਹ ਅੱਡ ਨਾ ਲਾਂਗੜੋ ਮੁੱਲ, ਫੁੱਟੀ ਕੌਡੀ ਵੀ ਨਹੀਂ ਮੁੱਲ ਉਹਦਾ। Nanak ਸਾਥ ਨਾ ਜੁਲਈ ਮਾਇਆ, ਇਹ ਜਿਹੜੀ ਮਾਇਆ ਇਹਦਾ ਵੀ ਕੋਈ ਫੁੱਟੀ ਕੌਡੀ ਮੁੱਲ ਨਹੀਂ ਹੈ ਦਰਗਾਹ 'ਚ, ਕਿਉਂਕਿ ਇਹਨੇ ਕਿਹੜਾ ਨਾਲ ਜਾਣਾ। ਤੇਰੇ ਉਸ ਵੇਲੇ ਫੁੱਟੀ ਕੌਡੀ ਦੇ ਕੰਮ ਨਹੀਂ ਆਉਣੀ ਹੈ ਮਾਇਆ।
ਜਿਵੇਂ ਉਹ ਤੁਮਾ ਭਗਾ ਕੇ ਮਾਰੀਦਾ ਨਾ, ਜਦ ਉਹਦਾ ਟੇਸਟ ਲਈਦਾ, ਜਦ ਮਾਇਆ ਨਾ ਤੈਨੂੰ ਫਸਾ ਦੇਣਾ, ਤੈਨੂੰ ਪਤਾ ਲੱਗਣਾ ਨਾ ਜਦ ਮਾਇਆ ਨੇ ਮੇਰੇ ਨਾਲ ਛਲ ਕੀਤਾ, ਉਦੋਂ ਤੂੰ ਮੈਨੂੰ ਤਿਆਗੇਗਾ, ਫਿਰ ਕਹੇਗਾ ਓਹੋ ਗਲਤੀ ਕੀਤੀ, ਫਿਰ ਇਹਨੂੰ ਵਗਾ ਕੇ ਸੁੱਟੇਗਾ ਪਰੇ। ਜਿਵੇਂ ਤੁੰਮੇ ਦਾ ਟੇਸਟ ਲੈ ਕੇ ਵਗਾ ਕੇ ਪਰੇ ਮਾਰਦਾ ਨਾ, ਤੇ ਹੁਣੇ ਮਾਇਆ ਚੰਗੀ ਲੱਗਦੀ ਹੈ ਜਿੰਨਾ ਚਿਰ ਤੇਰੇ ਕੋਲ ਸਰੀਰ ਮਾਇਆ ਦਾ। ਮਾਇਆ ਦਾ ਸਰੀਰ ਜਾਂ ਨਾ ਰਿਹਾ, ਤੇਰੇ ਕੌਡੀ ਦੇ ਕੰਮ ਨਹੀਂ ਮਾਇਆ, ਕਿਸੇ ਕੰਮ ਨਹੀਂ ਹੈ ਤੇਰੇ। ਜੋਤ ਦੇ ਕੰਮ ਦੀ ਨਹੀਂ ਮਾਇਆ ਹੈ, ਸਰੀਰ ਦੇ ਕੰਮ ਦੀ ਹੈ। ਸਰੀਰ ਤੇਰੇ ਕੋਲ ਰਹਿਣਾ ਨਹੀਂ, ਉਦੋਂ ਟੁੱਟਣਾ ਮੋਹ ਦਾ, ਉਦੋਂ ਸਮਝ ਆਉਣੀ ਹੈ ਵੀ ਮੈਂ ਗਲਤੀ ਕੀਤੀ ਇਕੱਠੀ ਕਰਕੇ। ਹਾਂਜੀ,
ਪੌੜੀ। ਚਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ, ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ।
ਚਲਦਿਆਂ ਨਾਲ ਨਾ ਚੱਲੇ, ਜਿਹੜੀ ਚੀਜ਼ ਚਲਦਿਆਂ ਦੇ ਨਾਲ ਨਹੀਂ ਜਾਂਦੀ, ਜਦੋਂ ਸਰੀਰ ਛੱਡ ਕੇ ਜਾਣਾ ਉਹਨੇ ਨਾਲ ਹੀ ਨਹੀਂ ਜਾਣਾ, ਉਹਦੇ ਇਕੱਠਾ ਕਰਨ ਦਾ ਕੀ ਫਾਇਦਾ, ਉਹਨੂੰ ਜੋੜ ਕੇ ਉਹਨੂੰ ਸਾਂਭਣ ਦਾ ਕੀ ਫਾਇਦਾ ਹੈ। ਤਿਸ ਕਾ ਕਹੋ ਕਿਆ ਯਤਨ, ਉਹ ਚੀਜ਼ ਦਾ ਯਤਨ ਹੀ ਕਿਉਂ ਕਿਆ ਕਰੀਏ ਜਿਸ ਤੇ ਵੰਝੀ ਹੈ, ਜਿਹ ਤੋਂ ਵਾਂਝੇ ਹੀ ਰਹਿ ਜਾਣਾ। ਜਿਹੜੀ ਚੀਜ਼ ਸਾਡੀ ਬਣੇ ਨਹੀਂ ਸਕਦੀ ਉਹਦੇ ਵਾਸਤੇ ਯਤਨ ਕਿਉਂ ਕਰੀਏ ਅਸੀਂ? ਮਾਇਆ ਨੇ ਸਾਥ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ, ਇਹ ਮੰਨ ਕੇ ਹੀ ਚੱਲਣਾ ਚਾਹੀਦਾ, ਇਹ ਮੰਨ ਕੇ ਹੀ ਇਹਦੇ ਨਾਲ ਸੰਪਰਕ ਰੱਖਣਾ ਚਾਹੀਦਾ। ਇਹ ਤਾਂ ਦਮੜਾ ਕਿਸੇ ਕਾ ਜੋ ਖਰਚੇ ਔਰ ਖਾਏ, ਦੇਵੇ ਦਲਾਏ ਰਜਾਏ ਸਦਾ। ਹਾਂਜੀ,
ਹਰ ਬਿਸਰੀਐ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ, ਪ੍ਰਭੂ ਛੋੜ ਅਨ ਲਾਗੈ ਨਰਕ ਸਮੰਜੀਐ।
ਕਹਿੰਦੇ ਹਰ ਵਿਸਰੇ ਤੋਂ ਕਿਵੇਂ ਤ੍ਰਿਪਤ ਹੋ ਜਾਊਗਾ ਮਨ? ਜੇ ਹਰ ਵਿਸਰੇ ਮਨ ਨਹੀਂ ਤ੍ਰਿਪਤ ਹੋ ਸਕਦਾ, ਇਹਦੇ 'ਚ ਰੰਜ ਕਰਨ ਵਾਲੀ ਕੋਈ ਗੱਲ ਨਹੀਂ ਹੈ। ਜੇ ਕੋਈ ਗੁੱਸਾ ਕਰਦਾ ਤਾਂ ਮੂਰਖਤਾਈ ਹੈ। ਜੇ ਕੋਈ ਕਰੇ ਕਹੇ ਮਾਲਾ ਫੇਰਨ ਨਾਲ ਮਨ ਤ੍ਰਿਪਤ ਹੋ ਜੂ ਤਾਂ ਬਿਲਕੁਲ ਗਲਤ ਹੈ। ਜੇ ਕੋਈ ਕਰੇ ਸੁਪਤੀ ਨਾਲ ਮਨ ਤ੍ਰਿਪਤ ਹੋ ਜੂ, ਬਿਲਕੁਲ ਗਲਤ ਹੈ। ਜੇ ਕੋਈ ਕਹੇ ਵਾਹਿਗੁਰੂ ਵਾਹਿਗੁਰੂ ਕਰਨਾ, ਰਾਮ ਰਾਮ ਕਰਨ ਨਾਲ ਮਨ ਤ੍ਰਿਪਤ ਹੋ ਜੂ, ਬਿਲਕੁਲ ਗਲਤ ਹੈ। ਨਹੀਂ ਹੋਇਆ ਕਿਸੇ ਦਾ ਨਾ ਹੋਵੇ, ਇਹਦੇ 'ਚ ਗੁੱਸਾ ਕਰਨ ਦੀ ਕੋਈ ਗੱਲ ਨਹੀਂ ਹੈ। ਹਰ ਵਿਸਰੇ ਤੋਂ ਹਰ ਵਿਸਰਤ ਸਦਾ ਖੁਆਰੀ, ਖੁਆਰੀ ਰਹਿਣੀ ਹੋ ਰਹਿਣੀ ਹੈ। ਜਾ ਕੋ ਧੋਖਾ ਕਾਹੇ ਵਿਆਪਦਾ, ਜਾ ਕੋ ਓਟ ਤਿਹਾਰੀ। ਹਰ ਦੀ ਓਟ ਹੈ ਜਿਹਨੂੰ, ਉਹਨੂੰ ਧੋਖਾ ਨਹੀਂ ਵਿਆਪਦਾ। ਸਭ ਨੇ ਧੋਖਾ ਖਾਧਾ ਹੋਇਆ, ਨਹੀਂ ਤਾਂ ਹੋਰ ਪਾਸੇ ਲੱਗੇ ਨੇ ਸਮਝੋ ਨਰਕੇ ਆ ਉਹ, ਉਹਨੂੰ ਨਰਕ ਸਮਝ ਲਓ, ਉਹਨੂੰ ਨਰਕੇ ਸਮਝ ਲਓ, ਚਾਹੇ ਕਿਸੇ ਪਾਸੇ ਕੋਈ ਲੱਗਿਆ ਹੋਇਆ, ਮਤ ਕੋਈ ਕੱਲ ਨੂੰ ਧੋਖੇ 'ਚ ਰਹਿ ਜਵੇ। ਹਾਂਜੀ,
ਪ੍ਰਭੂ ਛੋੜ ਅਨ ਲਾਗੈ ਨਰਕ ਸਮੰਜੀਐ।
ਪ੍ਰਭੂ ਔਰ ਪ੍ਰਭ ਕਹਾਂ ਇਕੱਠੇ ਹੋ ਜਾਂਦੇ ਨੇ, ਪ੍ਰਭ ਨਹੀਂ ਪ੍ਰਭੂ ਬਣ ਜਾਣਾ, ਹੁਕਮ 'ਚ ਸਮਾ ਜਾਣਾ। ਹੁਕਮ ਨੂੰ ਛੱਡ ਕੇ ਕਹਿ ਲੋ, ਚਲੋ ਭਾਣੇ ਨੂੰ ਛੱਡ ਕੇ ਕਹਿ ਲੋ, ਜੇ ਗੁਰ ਕੇ ਭਾਣੇ ਨੂੰ ਛੱਡ ਕੇ ਹੋਰ ਪਾਸੇ ਲੱਗਿਆ ਹੋਇਆ ਉਹ ਤਾਂ ਸਮਝੋ ਨਰਕ ਦੇ ਵਿੱਚ ਹੀ ਹੈ, ਫਿਰ ਨਰਕ ਵੱਲ ਨੂੰ ਜਾ ਰਿਹਾ। ਨਰਕ ਤੋਂ ਬਚਾ ਭਾਣਾ ਮੰਨ ਕੇ ਹੀ ਹੈ।
ਭਾਣਾ ਮੰਨੇ ਤੋਂ ਬਿਨਾਂ ਨਰਕ ਤੋਂ ਬਚਾ ਨਹੀਂ ਹੈ। ਕਹਿਣ ਦਾ ਮਤਲਬ ਇਹ, ਉਹ ਹੁਕਮੀ ਬੰਦਾ ਹੈ ਜਿਹੜਾ ਚਿੱਤ ਹੈ ਨਾ, ਜਿਹੜਾ ਸਾਡਾ ਮੂਲ ਹੈ, ਹੁਕਮੀ ਬੰਦਾ ਹੈ, ਉਹਦੇ ਨਾਲ ਜੁੜ ਕੇ ਵੀ ਹੁਕਮ ਦੇ ਵਿੱਚ ਰਹਿਣ ਦੀ ਉਹ ਗੱਲ ਹੈ। ਹਾਂਜੀ।
ਹੋ ਕਿਰਪਾਲ ਦਿਆਲ Nanak ਭਉ ਭੰਜੀਐ।
ਹੇ ਕਿਰਪਾਲ, ਹੇ ਦਇਆ, ਤੂੰ ਦਿਆਲ ਹੋ ਤਾਂ ਕਿ ਅਸੀਂ ਆਪਣਾ ਜਿਹੜਾ ਭਾਵ ਹੈ ਇਹਦਾ ਨਾਸ਼ ਕਰ ਦਈਏ। ਹੋਰ ਕੋਈ ਕਰੇ ਕੋਈ ਨਾ ਕਰੇ, ਸਾਡੇ ਤੇ ਕਿਰਪਾ ਕਰ, ਦਇਆ ਕਰ, ਤਾਂ ਕਿ ਅਸੀਂ ਆਪਣੇ ਹੁਕਮ 'ਚ ਰਹਿ ਕੇ ਹੁਕਮ ਦੇ ਵਿੱਚ ਹੀ ਭਉ ਦੀ ਨਾਸ਼ ਹੋਣਾ। ਭਰਮ, ਮੇਰਾ ਭਰਮ ਗਿਆ, ਭਉ ਭਰਦਾ। ਹੁਕਮ 'ਚ ਰਹਿ ਕੇ ਹੀ ਭਰਮ ਦੂਰ ਹੋਣਾ, ਹੁਕਮ 'ਚ ਰਹਿ ਕੇ ਹੀ ਭਉ ਜਿਹੜਾ ਹੈ, ਡਰ ਹੈ, ਇਹਦਾ ਨਾਸ਼ ਭਉ ਭੰਜੀ।
ਠੀਕ ਹੈ ਜੀ। ਇੱਥੇ ਦਸਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।